ਸੂਬੇ 'ਚ ਕਾਨੂੰਨ ਵਿਵਸਥਾ ਦਾ ਨਿਕਲਿਆ ਜਨਾਜ਼ਾ। ਚਿੱਟੇ ਦਿਨ ਲੁਟੇਰੇ ਨੇ ਬਜ਼ੁਰਗ ਮਹਿਲਾ ਨੂੰ ਬਣਾਇਆ ਨਿਸ਼ਾਨਾ। ਪੂਰੀ ਵਾਰਦਾਤ ਸੀਸੀਟੀਵੀ ਕੈਮਰਿਆਂ 'ਚ ਹੋਈ ਕੈਦ। ਸੂਬੇ 'ਚ ਲੁਟੇਰਿਆਂ ਦਾ ਆਤੰਕ ਜਾਰੀ ਹੈ। ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਅਤੇ ਇਸ ਵਾਰ ਵਾਰਦਾਤ Patiala 'ਚ ਹੋਈ ਹੈ। ਇੱਕ ਮਹਿਲਾ ਨੂੰ ਲੁਟੇਰਿਆਂ ਨੇ ਨਿਸ਼ਾਨਾ ਬਣਾਇਆ ਹੈ ਅਤੇ ਪੂਰੀ ਵਾਰਦਾਤ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ ਹੈ। ਜੀ ਹਾਂ, ਦਿਨ ਦਿਹਾੜੇ ਚਿੱਟੇ ਦਿਨੀ ਮੋਟਰਸਾਈਕਲ ਸਵਾਰ ਇਸ ਸਨੈਚਰ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤੁਸੀਂ ਵੇਖ ਸਕਦੇ ਹੋ, ਹੈਲਮਟ ਪਹਿਨੇ ਮੋਟਰਸਾਈਕਲ ਸਵਾਰ ਇਸ ਸਨੈਚਰ ਦੇ ਵੱਲੋਂ ਗਲੀ 'ਚ ਇੱਧਰ ਉੱਧਰ ਪਹਿਲਾਂ ਕਈ ਗੇੜੇ ਮਾਰੇ ਗਏ, ਫਿਰ ਇਸ ਨੇ ਆਪਣਾ ਸ਼ਿਕਾਰ ਲੱਭਿਆ। ਗਲੀ 'ਚ ਇੱਕ ਬਜ਼ੁਰਗ ਮਹਿਲਾ ਆਪਣਾ ਕੁਝ ਸਮਾਨ ਲੈ ਕੇ ਘਰ ਨੂੰ ਜਾ ਰਹੀ ਸੀ। ਮੋਟਰਸਾਈਕਲ ਸਵਾਰ ਇਹ ਸਨੈਚਰ ਪਹਿਲਾਂ ਇਸ ਮਹਿਲਾ ਦੇ ਕੋਲੋਂ ਲੰਘਿਆ ਅਤੇ ਬਾਅਦ ਦੇ ਵਿੱਚ ਗਲੀ 'ਚ ਅੱਗੇ ਜਾ ਕੇ ਆਪਣਾ ਮੋਟਰਸਾਈਕਲ ਖੜਾ ਕੇ ਇਹ ਭੱਜ ਕੇ ਮਹਿਲਾ ਦੇ ਪਿੱਛੇ ਆਇਆ ਤੇ ਸੁੰਨੀ ਗਲੀ ਦਾ ਫਾਇਦਾ ਚੁੱਕਦੇ ਹੋਏ ਇਸ ਸਨੈਚਰ ਨੇ ਮਹਿਲਾ ਤੇ ਧਾਵਾ ਬੋਲ ਦਿੱਤਾ। ਮਹਿਲਾ ਦੇ ਕੰਨਾਂ ਨੂੰ ਪੈ ਗਿਆ। ਮਹਿਲਾ ਦੀਆਂ ਵਾਲੀਆਂ ਝਪਟਣ ਦੀ ਕੋਸ਼ਿਸ਼ ਕਰਨ ਲੱਗਾ, ਜਿਸ ਦਾ ਇਸ ਬਜ਼ੁਰਗ ਮਹਿਲਾ ਨੇ ਵਿਰੋਧ ਵੀ ਕੀਤਾ। ਲਾਚਾਰ ਬਜ਼ੁਰਗ ਮਹਿਲਾ ਦੇ ਵੱਲੋਂ ਕਾਫੀ ਰੌਲਾ ਪਾਇਆ ਗਿਆ ਤਾਂ ਕਿ ਸਨੈਚਰ ਤੋਂ ਉਹ ਖੁਦ ਨੂੰ ਬਚਾ ਸਕੇ, ਕੋਈ ਉਸ ਦੀ ਮਦਦ ਲਈ ਆ ਜਾਵੇ। ਗਲੀ 'ਚ ਚੀਕ ਚਿਹਾੜਾ ਪੈ ਜਾਣ ਦੇ ਬਾਵਜੂਦ ਇਹ ਸਨੈਚਰ ਨਹੀਂ ਟਲਿਆ ਤੇ ਵੇਖਦਿਆਂ ਹੀ ਵੇਖਦਿਆਂ ਇਹ ਲੁਟੇਰਾ ਬਜ਼ੁਰਗ ਮਹਿਲਾ ਦੀਆਂ ਵਾਲੀਆਂ ਝਪਟ ਕੇ ਮੌਕੇ ਤੋਂ ਫਰਾਰ ਹੋ ਗਿਆ ਤੇ ਸਨੈਚਿੰਗ ਦੀ ਇਹ ਪੂਰੀ ਵਾਰਦਾਤ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ ਹੈ ਅਤੇ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਵੀ ਹੋ ਰਹੀਆਂ ਨੇ। ਇਹ ਹੋਸ਼ ਉਡਾ ਦੇਣ ਵਾਲੀ ਪੂਰੀ ਵਾਰਦਾਤ Patiala ਦੇ ਆਨੰਦ ਨਗਰ ਤੋਂ ਨਿਕਲ ਕੇ ਸਾਹਮਣੇ ਆਈ ਹੈ। ਇਸ ਵਾਰਦਾਤ ਤੋਂ ਬਾਅਦ ਪੂਰੇ ਇਲਾਕੇ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਪੀੜਤ ਮਹਿਲਾ ਦੇ ਵੱਲੋਂ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਧਰ ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਇਸ ਲੁਟੇਰੇ ਨੂੰ ਕਾਬੂ ਕਰ ਲਿਆ ਜਾਵੇਗਾ।
ਸਨੈਚਿੰਗ ਦੀ ਇਨਫੋਰਮੇਸ਼ਨ ਐਸਐਚਓ ਤ੍ਰਿਪੜੀ ਨੂੰ ਮਿਲੀ ਸੀਗੀ, ਕੇਸ ਰਜਿਸਟਰ ਕਰ ਲਿਆ ਤੇ ਫੁਟੇਜ ਵਗੈਰਾ ਚੈੱਕ ਕਰ ਲਿਆ, ਜਲਦੀ ਟਰੇਸ ਕਰ ਲਾਂਗੇ ਉਹਨੂੰ।
ਕੁਝ ਸੁਨਾਖ ਮਿਲਿਆ ਬਈ ਬੰਦਾ ਕਿੱਥੇ ਦਾ ਸੀ ਕੀ?
ਨਹੀਂ, ਹਲੇ ਅ, ਉਹ ਬੰਦੇ ਦੀ ਆਇਡੈਂਟੀਫਿਕੇਸ਼ਨ ਨਹੀਂ ਹੋਈ, ਲੇਕਿਨ ਸਾਨੂੰ ਥੋੜ੍ਹੀ ਬਹੁਤ ਲੀਡ ਜ਼ਰੂਰ ਮਿਲੀ ਹੈ, ਉਹਦੇ ਜਲਦੀ ਟਰੇਸ ਆਊਟ ਕਰਨਾ।
ਲੁੱਟ ਦੀ, ਸਨੈਚਿੰਗ ਦੀ ਇਹ ਕੋਈ ਪਹਿਲੀ ਵਾਰਦਾਤ ਨਹੀਂ, ਬਲਕਿ ਇਸ ਤੋਂ ਪਹਿਲਾਂ ਵੀ ਲਗਾਤਾਰ ਲੁੱਟ ਖੋਹ, ਕਤਲ, ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ, ਜੋ ਵੱਡੇ ਸਵਾਲ ਸੂਬੇ ਦੀ ਕਾਨੂੰਨ ਵਿਵਸਥਾ ਤੇ ਖੜੇ ਕਰ ਰਹੀਆਂ ਨੇ ਕਿ ਆਖਿਰ ਸੂਬੇ 'ਚ ਇਹ ਚੱਲ ਕੀ ਰਿਹਾ ਹੈ। ਰਾਜ ਕਾਨੂੰਨ ਦਾ ਹੈ ਜਾਂ ਫਿਰ ਇਹਨਾਂ ਗੁੰਡਿਆਂ ਦਾ, ਇਹਨਾਂ ਲੁਟੇਰਿਆਂ ਦਾ, ਜੋ ਸ਼ਰੇਆਮ ਦਿਨ ਦਿਹਾੜੇ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਨੇ।
ਦੱਸੋ ਕਿ ki samjhiye? ਅੱਜ ਹਾਲਾਤ ਇਹ ਬਣ ਚੁੱਕੇ ਨੇ ਕਿ ਲੋਕਾਂ ਦੇ ਲਈ ਘਰਾਂ ਤੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਗਿਆ ਹੈ ਤੇ ਵੱਡਾ ਸਵਾਲ ਇਹੋ ਹੈ ਕਿ ਆਖਿਰ ਇਹ ਹਾਲਾਤ ਬਦਲਣਗੇ ਕਦੋਂ? ਦੱਸੋ ਕਿ ki samjhiye? Patiala ਤੋਂ ਦਮਨਪ੍ਰੀਤ ਸਿੰਘ ਦੀ ਰਿਪੋਰਟ, PTC News.